ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਪੇਂਡੂ ਬਲੌਗਰ ਤੇ। ਅੱਜ ਆਪਾਂ ਕਾਫੀ ਟਾਈਮ ਬਾਅਦ ਵੀਡੀਓ ਬਣਾ ਰਹੇ ਹਾਂ ਆਪਣੇ ਫਾਰਮ ਦੀ। ਇਸ ਲੋਟ 'ਚ ਆਪਾਂ ਤਕਰੀਬਨ ਕੋਈ ਵੀ ਵੀਡੀਓ ਅਪਲੋਡ ਨਹੀਂ ਕਰੀ। ਅੱਜ ਬੱਚਾ ਆਪਣਾ ਹੋ ਗਿਆ ਪੂਰੇ 1 ਮਹੀਨੇ ਦਾ ਤੇ ਐਵਰੇਜ ਤਕਰੀਬਨ ਇਹਦੀ ਹੈਗੀ ਆ 1700 ਦੇ ਕਰੀਬ। ਤੇ ਬਾਕੀ ਤੁਸੀਂ ਸ਼ੈੱਡ ਸਾਰਾ ਚੈੱਕ ਕਰ ਸਕਦੇ ਹੋ, ਬਿਲਕੁਲ ਸੁੱਕਾ ਗਾ ਤੇ ਕਿਤੇ ਵੀ ਕੋਈ ਵੀ ਗਿੱਲਾ ਨਹੀਂ ਹੈਗਾ ਤੇ ਨਾ ਹੀ ਨਿੱਪਲਾਂ ਦੇ ਥੱਲੇ, ਨਿੱਪਲ ਵੀ ਤੇ ਸਹੀ ਪ੍ਰੋਪਰਲੀ ਕੰਮ ਕਰ ਰਹੇ ਨੇਗੇ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਬੱਚਾ ਆਪਣਾ ਪਾਇਆ ਹੋਇਆ, ਇਹ ਹੈਗਾ ਜੀ ਗਲੈਂਕੋ ਦਾ। ਇਹ ਆਪਣਾ ਹੈਗਾ ਦੂਸਰਾ ਲੋਟ ਇਸ ਕੰਪਨੀ ਦੇ ਨਾਲ ਤੇ ਪਿਛਲਾ ਲੋਟ ਵੀ ਬਹੁਤ ਵਧੀਆ ਰਿਹਾ ਸੀਗਾ। ਤੇ ਇਸ ਲੋਟ ਦੇ ਵਿੱਚ ਆਪਾਂ ਇਹ ਜਿਹੜੀ ਚੀਜ਼ ਐਕਸਟਰਾ ਕਰੀ ਸੀ, ਉਹ ਸੀਗਾ ਆਪਣੇ ਟੀਕਾ ਲਵਾ ਸੀ ਜੈਂਟਾ, ਮੀਕਾ ਤੇ ਹੈਵਿਟ। ਤੇ ਜਿਹੜਾ ਆਪਾਂ ਸ਼ੋਗਣਾ ਚ ਲਵਾਉਂਦੇ ਹੁੰਦੇ ਸੀ, ਇਸ ਵਾਰੀ ਇਹਦੇ ਵਿੱਚ ਵੀ ਲਵਾਤਾ ਸੀਗਾ ਆਪਾਂ ਨੇ। ਤੇ ਉਹਦੇ ਨਾਲ ਮੋਰਟੈਲਿਟੀ ਦਾ ਬਹੁਤ ਫਰਕ ਰਿਹਾ ਤੇ ਬੱਚਾ ਇਸ ਵਾਰੀ ਲੰਗੜਾ ਵੀ ਬਹੁਤ ਘੱਟ ਹੋਇਆ ਹੈਗਾ ਤੇ ਬੱਚਾ ਬਹੁਤ ਸੋਹਣਾ ਚੱਲ ਰਿਹਾ ਹੈਗਾ। ਤੇ ਮੌਸਮ ਤੁਹਾਨੂੰ ਪਤਾ ਹੁਣ ਠੰਡਾ ਹੈਗਾ ਬਾਹਰ, ਪਰ ਧੁੱਪਾਂ ਸੋਹਣੀਆਂ ਨਿਕਲਦੀਆਂ ਨੇਗੀਆਂ। ਆਹ ਦੇਖੋ ਜੀ, ਇੱਧਰਲੇ ਪਾਸੇ ਹਵਾ ਪੈਂਦੀ ਹੈਗੀ, ਬੱਚਾ ਕਿੱਦਾਂ ਇਕੱਠਾ ਹੋਇਆ ਬੈਠਾ ਹੈਗਾ। ਪਰ ਇਹ ਪੱਲੀ ਦਾ ਵੀ ਆਪਾਂ ਨੂੰ ਬਹੁਤ ਸੁੱਖ ਹੁੰਦਾ ਹੈਗਾ, ਜਿਹੜੀ ਆਪਣੀ ਹੈਂਡਲ ਤੇ ਆਪਣੀ ਪੱਲੀ ਕਰਾਈ ਹੁੰਦੀ ਹੈਗੀ, ਵੀ ਆਪਾਂ ਜਦੋਂ ਮਰਜ਼ੀ ਉਹਨੂੰ ਘੱਟ ਵੱਧ ਕਰ ਸਕਦੇ ਹੈਗੇ। ਤੁਹਾਡੇ ਬੱਚੇ 'ਚ ਜਿਹੜੀ ਆਵਾਜ਼ ਵਗੈਰਾ ਆਉਣ ਦੀ ਸਮੱਸਿਆ, ਉਹ ਬਹੁਤ ਘੱਟ ਰਹਿੰਦੀ ਹੈ ਪੱਲੀ ਦੇ ਨਾਲ, ਤੇ ਤੁਹਾਡੀ ਜਿਹੜੀ ਖੇਚਲ ਆ ਵੀ ਬਹੁਤ ਘੱਟ ਜਾਂਦੀ ਹੁੰਦੀ ਹੈਗੀ। ਤੇ ਬਾਕੀ ਬੱਚਾ ਤੁਸੀਂ ਸਾਰਾ ਦੇਖ ਸਕਦੇ ਹੋ ਜੀ, ਸਾਰਾ ਇੱਕੋ ਜਿਹਾ ਹੈਗਾ, ਕੋਈ ਵੱਡਾ ਛੋਟਾ ਨਹੀਂ ਹੈਗਾ। ਤੇ ਫੀਡ ਵਗੈਰਾ ਪ੍ਰੋਪਰ ਖਾ ਰਿਹਾ ਹੈਗਾ, ਕੋਈ ਸਮੱਸਿਆ ਨਹੀਂ ਇਸ ਵਾਰੀ। ਜਦੋਂ ਤੁਹਾਡਾ ਜਿਹੜਾ ਸ਼ੈੱਡ ਆ ਉਹ ਸੁੱਕਾ ਹੁੰਦਾ ਹੈਗਾ ਤਾਂ ਇਹ ਪ੍ਰੋਬਲਮ ਆਉਣ ਦੇ ਬਹੁਤ ਘੱਟ ਚਾਂਸ ਹੁੰਦੇ ਹੈਗੇ। ਇਸ ਲਈ ਜਿਹੜਾ ਛਿਲਕਾ ਹੈਗਾ ਉਹ ਆਪਣਾ ਵਧੀਆ ਪਾਇਆ ਕਰੋ ਸਰਦੀਆਂ ਦੇ ਲੋਟ ਦੇ ਵਿੱਚ, ਤਾਂ ਕਿ ਤੁਹਾਡਾ ਸ਼ੈੱਡ ਜੰਮੇ ਨਾ, ਕਿਉਂਕਿ ਛਿਲਕੇ ਨਾਲ ਬਹੁਤਾ ਫਰਕ ਨਹੀਂ ਪੈਂਦਾ ਹੁੰਦਾ ਖਰਚੇ ਦਾ ਆਪਣਾ, ਪਰ ਆਪਣਾ ਨੁਕਸਾਨ ਕਾਫੀ ਕਰ ਜਾਂਦਾ ਹੁੰਦਾ ਜੇ ਆਪਣਾ ਸ਼ੈੱਡ ਜੰਮਣ ਲੱਗ ਜੇ। ਉਹਦੇ ਨਾਲ ਗੈਸ ਵਗੈਰਾ ਸ਼ੈੱਡ ਦੇ ਵਿੱਚ ਬਣਨ ਲੱਗ ਜਾਂਦੀ, ਬੱਚਾ ਪ੍ਰੋਪਰਲੀ ਗਰੋਥ ਨਹੀਂ ਕਰਦਾ ਹੈਗਾ। ਤੇ ਹੁਣ ਆਪਾਂ ਨੂੰ ਇਹਦਾ ਇਹ 28-29 ਦਿਨ ਤੇ ਲੀਵਰ ਟੌਨਿਕ ਪਾਇਆ ਦੁਬਾਰੇ, ਕਿਉਂਕਿ ਜਦੋਂ ਆਪਣੀ ਫੀਡ ਫਿਨਿਸ਼ਰ ਚੱਲਦੀ ਆ ਥੋੜ੍ਹੀ, ਤੁਹਾਨੂੰ ਪਤਾ ਹਾਰਡ ਹੁੰਦੀ ਹੈਗੀ, ਵੀ ਜ਼ਿਆਦਾ ਸਟਰੋਂਗ ਜਿਹੀ ਹੁੰਦੀ ਆ। ਫਿਰ ਉਹਦੇ ਨਾਲ ਆਪਾਂ ਲੀਵਰ ਟੌਨਿਕ ਚੱਲ ਰਿਹਾ ਹੁਣ। ਤਕਰੀਬਨ 10 ਕੁ ਦਿਨ ਤੱਕ ਆਪਣਾ ਬੱਚਾ ਇਹ ਰੈਡੀ ਹੋ ਜਾਣਾ ਸਾਰਾ ਨੇ।
ਲਿਫਟਿੰਗ ਲਈ, ਤੇ ਫਿਰ ਆਪਾਂ ਦੱਸਾਂਗੇ ਤੁਹਾਨੂੰ ਉਦੋਂ ਵੀ ਵੀ ਕੀ ਇਹਦੀ ਐਵਰੇਜ ਰਹਿੰਦੀ ਆ ਤੇ ਕਿੰਨਾ weight ਹੋਇਆ। ਇਸ ਵਾਰੀ ਬੱਚਾ ਆਪਾਂ ਨੇ ਪਾਇਆ ਹੋਇਆ ਸੀਗਾ 26,000 ਸਾਰਾ। ਤੇ ਇੱਧਰ ਆਪਣੇ ਪਰਦੇ ਲੱਗੇ ਹੋਏ ਨੀਲੇ ਜੀ, ਇਹ ਆਪਣੇ ਸ਼ੈੱਡ ਬਣਾਇਆ ਸੀਗਾ ਨਵਾਂ। ਤੇ ਆਹ ਦੇਖ ਸਕਦੇ ਹੋ ਤੁਸੀਂ ਸਾਰੀ ਛੱਤ ਆਪਣੇ ਸ਼ੈੱਡ ਦੀ, ਤੇ ਇਹਦੀ ਲੰਬਾਈ ਹੈਗੀ ਤਕਰੀਬਨ 200 ਫੁੱਟ ਜੀ। ਤੇ ਇਹਦੇ ਵਿੱਚ ਆਪਾਂ ਨੇ ਬਣਾਈ ਹੋਈ ਚਾਰ ਸਲੈਬਾਂ। ਆਪਾਂ ਨੇ ਫੀਡ ਜਿਹੜੀ ਸਟੋਰ 'ਚ ਨਹੀਂ ਆਪਾਂ ਰੱਖਦੇ ਹੁੰਦੇ, ਸਾਰੀ ਫੀਡ ਆਪਾਂ ਅੰਦਰ ਹੀ ਰੱਖਦੇ ਨੇ ਸ਼ੈੱਡ ਦੇ ਵਿੱਚ। ਉਹ ਦੇਖੋ ਜੀ, ਇਹ ਜਿੰਨੀ ਫੀਡ ਆਉਂਦੀ ਆਪਾਂ ਅੰਦਰ ਹੀ ਰੱਖਦੇ ਹਾਂ। ਇੱਕ ਤਾਂ ਅੰਦਰੋਂ ਪਾਉਣੀ ਸੌਖੀ ਹੈ ਲੇਬਰ ਨੂੰ, ਤੇ ਬਾਕੀ ਅੰਦਰ ਨਾ ਥੋੜ੍ਹੇ ਚੂਹੇ ਵਗੈਰਾ ਵੀ ਘੱਟ ਖਰਾਬ ਕਰਦੇ ਨੇ ਫੀਡ ਆਪਣੀ। ਬਾਕੀ ਤੁਸੀਂ ਸਾਰਾ ਚੈੱਕ ਕਰ ਸਕਦੇ ਹੋ ਜੀ ਬੱਚਾ, ਤੇ ਬਾਕੀ ਕਮੈਂਟ ਕਰਕੇ ਦੱਸਿਓ ਜੀ ਜੇ ਤੁਹਾਨੂੰ ਕੋਈ ਸ਼ੈੱਡ ਦੇ ਵਿੱਚ ਕਮੀ ਲੱਗਦੀ ਆ ਜਾਂ ਕੋਈ ਵੀ ਚੀਜ਼ ਆਪਾਂ ਐਕਸਟਰਾ ਕਰ ਸਕਦੇ ਆਂਗੇ ਇਹ ਬਾਡੀ weight ਦੇ ਲਈ ਜਾਂ ਕੁਛ ਵੀ, ਤਾਂ ਉਹ ਜ਼ਰੂਰ ਦੱਸਿਓ, ਕਿਉਂਕਿ ਆਪਾਂ ਵੀ ਕੋਈ ਬਹੁਤ ਐਡੇ ਮਾਹਿਰ ਤਾਂ ਹੈ ਨਹੀਂ ਗੇ, ਹੈ ਨਾ, ਸਿੱਖਦੇ ਰਹਿਣਾ ਚਾਹੀਦਾ ਚੀਜ਼ਾਂ ਨੂੰ। ਹਾਂਜੀ, ਇਹ ਹੈਗਾ ਜੀ ਆਪਣਾ ਉੱਪਰਲਾ ਸ਼ੈੱਡ, ਤੇ ਤੁਹਾਨੂੰ ਉੱਪਰਲੇ ਸ਼ੈੱਡ ਦੇ ਵਿੱਚ ਵੀ ਦਿਖਾਉਣੇ ਆਪਾਂ ਬੱਚੇ ਦੀ ਕੀ ਪਰਫਾਰਮੈਂਸ ਆ ਤੇ ਕਿਵੇਂ ਚੱਲ ਰਿਹਾ ਹੈਗਾ। ਤੇ ਬਾਡੀ weight ਤਾਂ ਲਗਭਗ ਸਾਰਿਆਂ 'ਚ ਸੇਮ ਹੀ ਆ ਆਪਣਾ, ਇਹ ਵੀ ਤਕਰੀਬਨ 20-30 ਗ੍ਰਾਮ ਦਾ ਫਰਕ ਹੀ ਹੁੰਦਾ ਗਾ। ਇਹ ਕਿਸੇ 'ਚ ਕਿ 20 ਗ੍ਰਾਮ ਘੱਟ ਹੁੰਦਾ, ਕਿਸੇ 'ਚ ਵੱਧ ਹੁੰਦਾ, ਕਈ ਵਾਰੀ ਉੱਪਰ ਵੱਧ ਹੋ ਜਾਂਦਾ ਤੇ ਨੀਚੇ ਘੱਟ ਜਾਂਦਾ ਗਾ। ਤੇ ਹੁਣ ਜਦੋਂ ਆਪਾਂ ਵੇਟ ਕਰਿਆ ਸੀਗਾ ਤਕਰੀਬਨ ਇੱਕ ਦਿਨ ਪਹਿਲਾਂ, ਤਾਂ ਆਪਣਾ ਇੱਥੇ ਉੱਪਰ ਵੱਧ ਗਿਆ ਸੀ ਤੇ ਨੀਚੇ ਥੋੜ੍ਹਾ ਜਿਹਾ ਘੱਟ ਗਿਆ ਸੀਗਾ। ਬਾਕੀ ਜੀ ਪ੍ਰੋਪਰ ਐਵਰੇਜ ਤਾਂ ਆਪਾਂ ਨੂੰ ਜਿੱਦਣ ਆਪਾਂ ਬਾਰਡ ਸਾਰਾ ਲਿਫਟ ਕਰਾਉਣੇ ਆ, ਉਦਣ ਹੀ ਪਤਾ ਲੱਗਦੀ ਹੁੰਦੀ ਹੈ ਜੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆਗੇ ਇਹ ਵੀ ਉੱਪਰ ਕਿਵੇਂ ਆ ਬੱਚਾ ਤੇ ਕਿਵੇਂ ਦਾ ਆਪਣਾ ਸ਼ੈੱਡ ਆ ਉੱਪਰਲਾ, ਤੇ ਸਾਰਾ ਤੁਹਾਨੂੰ ਦੱਸ ਦਿਆਂਗੇ। ਵੀਡੀਓ ਦੇ ਨਾਲ ਬਣੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਆਇਓ, ਤੇ ਲਾਈਕ ਕਮੈਂਟ ਵੀ ਜਰੂਰ ਕਰ ਦਿਓ। ਬਾਕੀ ਤੁਹਾਨੂੰ ਦਿਖਾਉਣਾ ਜੀ ਉੱਪਰਲਾ ਸ਼ੈੱਡ ਹੁਣ ਆਪਾਂ। ਇਹ ਦੇਖੋ ਜੀ ਸਾਰਾ, ਤੇ ਬਾਰਡ ਵੀ ਦੇਖੋ ਤੁਸੀਂ, ਸਾਰਾ ਤਕਰੀਬਨ ਸੇਮ ਹੀ ਹੈਗਾ। ਤੇ ਬਾਰਡ ਹੈਗਾ ਠੋਸ, ਦੇਖਣ ਨੂੰ ਨਹੀਂ ਲੱਗਦਾ ਹੋਣਾ ਵੀ ਇਹਦਾ ਵਜਨ 1700 ਹੋਇਆ, ਕਿਉਂਕਿ ਕਈ ਬਾਰਡ ਦਾ ਅਸੀਂ ਵੇਟ ਕਰਿਆ ਹੈਗਾ, 2-2 ਕਿਲੋ ਦੇ ਵੀ ਹੋਏ ਪਏ ਹੈਗੇ, ਪਰ ਦੇਖਣ ਨੂੰ ਐਵੇਂ ਲੱਗਦਾ ਵੀ 1400-1500 ਗ੍ਰਾਮ ਦੇ ਹੋਣਗੇ। ਤੇ ਇੱਧਰ ਉੱਪਰ ਵੀ ਆਪਣੇ ਫੱਟੀ ਓ ਪਾਈ ਹੋਈ ਸੀ, ਪਰ ਜਿਹੜਾ ਸ਼ੈੱਡ ਆਪਾਂ ਨਵਾਂ ਵਧਾਇਆ ਸੀਗਾ ਤੇ ਉਦੋਂ ਆਪਾਂ ਨੂੰ ਕੁਛ ਕੁ ਪ੍ਰੋਬਲਮ ਕਰਕੇ ਆਪਾਂ ਨੂੰ ਫੱਟੀ ਵਗੈਰਾ ਉਦੋਂ ਮਿਲੀ ਨਹੀਂ ਹੈਗੀ, ਤੇ ਫਿਰ ਆਪਾਂ ਨੇ ਪਾਤਾ ਸੀਗਾ ਸਰਕੜਾ।
ਇਹ ਇੱਧਰ ਦੇਖੋ ਜੀ, ਸਰਕੜਾ ਪਾਇਆ ਹੋਇਆ ਹੈਗਾ। ਸਰਕੜਾ ਵੀ ਵੈਸੇ ਠੀਕ ਰਹਿੰਦਾ ਹੈਗਾ, ਪਰ ਇਹਦੀ ਆਪਾਂ ਨੂੰ ਥੋੜ੍ਹੀ ਜਿਹੀ ਸਮੱਸਿਆ ਲੱਗਦੀ ਹੈ ਵੀ ਭੱਠੀ ਵਗੈਰਾ ਥੋੜ੍ਹੀ ਜਿਹੀ ਇਹਦੇ ਵਿੱਚ ਧਿਆਨ ਨਾਲ ਲਾਉਣੀ ਪੈਂਦੀ ਹੈਗੀ, ਵੀ ਉਦੋਂ ਤੁਹਾਨੂੰ ਬਹੁਤੀ ਗੌਰ ਰੱਖਣੀ ਪੈਂਦੀ ਹੈਗੀ ਭੱਠੀ ਵਗੈਰਾ ਦੇ ਵਿੱਚ। ਤੇ ਉੱਪਰ ਆਪਣੇ ਤਿੰਨ ਪੱਖੇ ਇੰਸਟਾਲ ਕਰੇ ਹੋਏ ਹੈਗੇ ਤੇ ਇਹਦੇ ਵਿੱਚ ਤਕਰੀਬਨ ਦੋ ਪੱਖੇ ਹੋਰ ਲੱਗਣਗੇ। ਪੰਜ ਪੰਜ ਪੱਖਿਆਂ ਦਾ ਜਿਹੜਾ ਇਹਦਾ ਸਿਸਟਮ ਚੱਲਦਾ ਪੰਜ ਪੱਖਿਆਂ ਦੇ ਨਾਲ ਤਕਰੀਬਨ। ਇਹ 'ਚ ਦੋ ਦੋ ਪੱਖੇ ਹੁਣ ਹੋਰ ਲੱਗਣਗੇ। ਬਾਕੀ ਤੁਸੀਂ ਸਾਰਾ ਚੈੱਕ ਕਰ ਸਕਦੇ ਹੋ ਜੀ। ਤੇ ਗਡਾਈ ਵਗੈਰਾ ਸ਼ੈੱਡ ਦੀ ਹੋ ਗਈ ਸੀਗੀ ਤੇ ਇਹ ਤਾਂ ਬਸ ਥੋੜ੍ਹੇ ਦਿਨ ਹੀ ਹੋਏ ਨੇ ਇੱਧਰ ਛੱਡੇ ਨੂੰ ਤਾਂ ਬੱਚਾ ਹੁਣ ਤਕਰੀਬਨ ਇੱਕ ਦੋ ਦਿਨ ਹੀ, ਜਦੋਂ ਆਪਾਂ ਥਾਂ ਵਧਾਇਆ ਹੈਗਾ। ਇਹਦਾ ਛਿਲਕਾ ਤੁਸੀਂ ਦੇਖ ਸਕਦੇ ਹੋ ਜੀ, ਉੱਦਾਂ ਹੀ ਪਿਆ ਇਹ ਤਾਂ, ਕੋਈ ਇਹਦੇ ਵਿੱਚ ਬਹੁਤਾ ਉਹ ਨਹੀਂ ਹੈਗਾ। ਤੇ ਪ੍ਰੋਪਰ ਆਪਣੇ ਪੱਲੀਆਂ ਖੋਲ੍ਹ ਕੇ ਤੁਸੀਂ ਜਦੋਂ ਵੀ ਗਡਾਈ ਕਰਨੀ ਹੁੰਦੀ, ਪੱਲੀਆਂ ਖੋਲ੍ਹ ਕੇ ਕਰਿਆ ਕਰੋ ਜੀ, ਤਾਂ ਕਿ ਜਿੰਨੀ ਵੀ ਅਮੋਨੀਆ ਗੈਸ ਵਗੈਰਾ ਨਿਕਲਦੀ ਹੁੰਦੀ ਹੈ, ਉਹ ਸਾਰੀ ਬਾਹਰ ਚੱਲ ਜੇ ਤੇ ਬੱਚਾ ਪਰੇਸ਼ਾਨ ਨਾ ਹੋਵੇ। ਹਾਂ, ਤੁਸੀਂ ਬਾਅਦ 'ਚ ਉਹਨੂੰ ਚੱਕ ਸਕਦੇ ਹੋਗੇ ਜਦੋਂ ਤੁਹਾਨੂੰ ਲੱਗਦਾ ਵੀ ਸ਼ੈੱਡ ਠੀਕ ਹੋ ਗਿਆ, ਤਾਂ ਕਿ ਬੱਚਾ ਵੀ ਜ਼ਿਆਦਾ ਠੰਡ ਨਾ ਮੰਨੇ। ਬਾਕੀ ਤੁਹਾਨੂੰ ਇਹੀ ਦੱਸਣਾ ਸੀਗਾ ਜੀ, ਇਸ ਸਲਾਟ ਦੀ ਇਹ ਆਪਣੀ ਤਕਰੀਬਨ ਪਹਿਲੀ ਵੀਡੀਓ ਆ ਗਈ। ਇਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਮੈਂਟ ਸੋਹਣੇ ਸੋਹਣੇ ਕਰਕੇ ਜਾਇਓ, ਆਪਣੇ ਐਪਰੀਸ਼ੀਏਟ ਕਰਿਓ। ਤੇ ਬਾਕੀ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਦਿਓ ਇਜਾਜ਼ਤ। ਤੇ ਜੇ ਕੁਛ ਵੀ ਪੁੱਛਣਾ ਹੁੰਦਾ ਕਮੈਂਟ ਕਰ ਦਿਓ ਜੀ, ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਅੱਜ ਦੇ ਲਈ ਇੰਨਾ ਹੀ। ਸਾਰਾ ਸ਼ੈੱਡ ਤੁਸੀਂ ਇੱਕ ਵਾਰ ਚੈੱਕ ਕਰ ਲਓ ਜੀ।